ਕੀ ਨਹੀਂ ਮੈਂ ਦਿੰਦਾ, ਨਾਲ ਪੰਚਾਇਤ ਦੇ ਮੈਂਬਰ ਵੀ ਦੋਸ਼ੀ ਆ, ਕਿਉਂਕਿ ਜਿਹੜੇ ਨਹੀਂ ਪੁੱਛ ਸਕੇ, ਨਹੀਂ ਇਸ ਗੱਲ ਤੇ ਗੌਰ। ਅਸੀਂ ਕਹਿੰਦੇ ਯਾਰ ਮੈਂ ਕਿਸੇ ਤੋਂ ਯਾਰ ਜੇ ਤੁਸੀਂ
ਸਾਰੀ ਕਿਤੇ ਨਹੀਂ ਲਾਈਟਾਂ ਲੱਗੀਆਂ। ਜਿੱਦਾਂ ਲਵਲੀ ਦੇ ਸਟੂਡੈਂਟ ਸਰ ਸਾਡੇ ਪਿੰਡ ਬਹੁਤ ਰਹਿੰਦੇ ਆ ਬੱਚੇ, ਤੇ ਉਹਨਾਂ ਨੂੰ ਦਿਨੇ ਲੁੱਟ ਲੈਂਦੇ ਆ, ਕੁੱਟਮਾਰ ਕਰਕੇ ਉਹਨਾਂ ਨੂੰ ਦਿਨੇ ਉਹਨਾਂ ਦੇ ਮੋਬਾਈਲ ਖੋਹ ਲੈਂਦੇ ਵਿਚਾਰਿਆਂ ਦੇ, ਲੈਪਟਾਪ ਅਗਲਿਆਂ ਨੇ ਲਏ ਹੁੰਦੇ ਆ ਕਿਸ਼ਤਾਂ ਤੇ, ਤੇ ਸਾਰੀ ਉਹਨਾਂ ਦੀ ਪੜ੍ਹਾਈ ਖਰਾਬ ਹੁੰਦੀ। ਪਿੰਡਾਂ ਵਿੱਚ ਇੰਨਾ ਇੱਥੇ ਨਸ਼ਾ ਆ ਸਾਡੇ ਪਿੰਡ ਵਿੱਚ, ਕੋਈ ਇਹਦੇ ਬਾਰੇ ਕੋਈ ਕੁਛ ਨਹੀਂ ਕਰ ਰਿਹਾ। ਬਸ ਸਾਨੂੰ ਤਾਂ ਇਹ ਚਾਹੀਦਾ, ਪਿੰਡ ਦੀ ਸੇਫਟੀ ਚਾਹੀਦੀ ਆ ਸਾਨੂੰ, ਆਪਣੇ ਪਿੰਡ ਦੀ ਸੇਫਟੀ ਚਾਹੀਦੀ, ਜਿੱਥੇ ਜਨਾਨੀਆਂ ਦਿਨੇ ਰਾਤ ਨੂੰ ਨਿਕਲ ਕੇ ਤੁਰ ਫਿਰ ਸਕਣ।
ਸੇਫਟੀ ਬਿਲਕੁਲ ਸੀ।
ਆਹ ਹਾਲ ਹੈ ਸਾਡੇ ਪਿੰਡ ਦੀ, ਹਾਲਾਤ ਹੈਗੇ ਬਹੁਤ ਖਰਾਬ। ਥੋੜਾ ਜਿਹਾ ਇਹਦੇ ਬਾਰੇ ਕਰੇ ਆ।
ਚਲੋ ਇਹ
ਸੜਕਾਂ ਨਾਲੇ ਸਾਡੀ ਸੜਕ ਬਹੁਤ ਟੁੱਟੀ ਹੋਈ ਆ ਇਹਦੇ ਬਾਰੇ ਵੀ।
ਨਹੀਂ, ਸਾਰੇ ਪਿੰਡ ਦੀ ਫਾਟਕ ਵਾਲੀ ਬਿਲਕੁਲ ਬੇਕਾਰ ਹੈ, ਬਹੁਤ ਬੇਕਾਰ ਆ।
ਹਾਂਜੀ ਹਾਂ, ਇਹ ਤਾਂ ਫਿਰ।
ਮੈਂ ਕਹਿੰਦਾ ਜੇ ਹੁਣ ਚਾਲੀ ਕੁ ਫੁੱਟ ਦਾ ਜਦੋਂ ਮੀਂਹ ਪੈ ਜਾਂਦਾ, ਇੱਕ ਇੱਕ ਫੁੱਟ ਪਾਣੀ ਖੜਾ ਹੁੰਦਾ ਉੱਥੇ।
ਖੜ ਜਾਂਦਾ, ਖੜ ਜਾਂਦਾ।
ਕੋਈ ਗੱਲ ਕੁਛ ਵੀ ਨਹੀਂ ਹੋ, ਕੋਈ ਐਡਾ ਕੰਮ ਨਹੀਂ, ਪਰ ਉਹ ਸਾਡੀ ਪੰਚਾਇਤ ਤੋਂ ਉਹ ਨਹੀਂ ਬਣੀ ਕਿ ਗੁਰੂ ਘਰ ਆ, ਮੈਂ ਯਾਰ ਉੱਥੋਂ ਦਾ ਸੁਧਾਰ ਕਰਦੇ ਆ ਹਲਕਾ ਕੇ
ਆ ਕੇ ਪਹਿਲਾਂ ਪਾਸ ਕਰੇ ਜਰਸੀ ਉਹ ਸਾਰਿਆਂ ਵਾਸਤੇ ਜਿੰਨੇ ਆਪਾਂ ਤੁਸੀਂ ਦੇਖੇ, ਸਾਰਿਆਂ ਦੇਖਿਆ ਵੀ ਇੱਕ ਕਾਂਗਰਸ ਵੀ ਆਪਾਂ ਵੋਟ ਪਾਵਾਂਗੇ, ਪਰ ਸਾਹਮਣੇ ਨਹੀਂ ਆਉਂਦੇ। ਪਰ ਮਾਝਾ ਮਾਲਵਾ ਤਾਂ ਸਾਹਮਣੇ ਆ ਗਿਆ ਡਰ ਕੇ। ਉਹਦਾ ਨਾ ਆਪ ਨੂੰ ਵੜਨ ਦਿੰਦੇ ਆ, ਨਾ ਬੀਜੇਪੀ ਨੂੰ ਵੜਨ ਦਿੰਦੇ ਪਿੰਡਾਂ 'ਚ। ਉਹਨਾਂ ਜਲੂਸ ਕੱਢਿਆ ਪਿਆ। ਪਰ ਹੁਣ ਆਪਣਾ ਵੀ ਇਹੀ ਆ, ਚਲੋ ਅਸੀਂ ਇਹ ਨਹੀਂ ਕਹਿੰਦੇ ਆਪਾਂ ਲੜਾਈ ਕਰਨੀ ਆ।
ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਤੁਸੀਂ ਸਿਰਫ ਇਹ ਜਾ ਕੇ ਕਹਿਣਾ ਜੀ ਅਸੀਂ ਚਹੇੜੂ ਤੋਂ ਆਏ ਆ। ਅਗਰ ਤੁਹਾਡਾ ਨਾਂ ਇਹ ਗੱਲ ਸੁਣਨ ਨਾ, ਦੇਖੋ ਜਿੰਨੇ ਜੋਗੇ ਹੁੰਦੇ ਬੰਦਾ, ਇਹ ਨਹੀਂ ਵੀ ਤੁਸੀਂ ਕਤਲ ਕਰੋ ਤਾਂ ਕਹੋ ਵੀ ਨਹੀਂ ਛਡਾਇਆ, ਮਤਲਬ ਵੀ ਨਾ ਤੁਹਾਡੀ ਗੱਲ ਸੁਣਨ ਤੇ ਫਿਰ ਤੁਸੀਂ ਕਹਿਣਾ। ਮੇਰਾ ਇਹ ਵਿਸ਼ਵਾਸ ਆ ਕਿ ਬਹੁਤ ਗੱਲ ਵਧੀਆ ਸੁਣਦੇ ਆ, ਬੰਦੇ ਨੂੰ ਤਸੱਲੀ ਕਰਾਉਂਦੇ ਆ, ਲੇਕਿਨ ਜਿਹੜਾ ਛੋਟਾ ਮੋਟਾ ਗੱਲ ਆ ਉਹ ਇੱਕ ਮਿੰਟ ਤੋਂ ਪਹਿਲਾਂ ਉਸੇ ਮੌਕੇ ਬੰਦੇ ਦੇ ਵਿੱਚ ਫੋਨ ਕਰਦੇ ਆ। ਇਹ ਨਹੀਂ ਏਦਾਂ ਨਹੀਂ ਕਿ ਅਸੀਂ ਅਕਾਲੀ ਸਾਡੇ ਸਿਰ ਤੇ।
ਹਾਂਜੀ ਧਾਲੀਵਾਲ ਸਾਹਿਬ, ਲੋਕ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਜਿਹੜਾ ਆ ਵੱਖ-ਵੱਖ ਪਾਰਟੀਆਂ ਵੱਲੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਉਮੀਦਵਾਰਾਂ ਦੇ ਹੱਕ ਦੇ ਵਿੱਚ, ਔਰ ਕਾਂਗਰਸ ਪਾਰਟੀ ਦੇ ਯਾਮਿਨੀ ਗੋਮਰ ਮੈਡਮ, ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਹਾਈ ਕਮਾਂਡ ਵੱਲੋਂ, ਮੈਦਾਨ ਦੇ ਵਿੱਚ ਉਤਾਰਿਆ ਗਿਆ ਆ, ਕਿੱਦਾਂ ਦਾ ਰਿਸਪੌਂਸ, ਕਿੱਦਾਂ ਦਾ ਜਿਹੜਾ ਆ ਪ੍ਰਭਾਵ ਆ ਉਹ ਇਲਾਕੇ ਦੇ ਵਿੱਚ ਤੁਹਾਨੂੰ ਮਿਲ ਰਿਹਾ?
ਅ, ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ ਕਿ ਇੱਕ ਜੂਨ ਨੂੰ ਜੋ ਲੋਕ ਸਭਾ ਦੀਆਂ ਇਲੈਕਸ਼ਨਸ ਹੋਣ ਜਾ ਰਹੀਆਂ, ਉਹਦੇ ਵਿੱਚ ਜਿਹੜੇ ਹੈਗੇ ਆ, ਪੰਜਾਬ ਵਿੱਚ ਜਿਹੜੀ ਇੱਕ ਇੱਕ ਜੂਨ ਨੂੰ ਵੋਟਾਂ ਪੈਣੀਆਂ ਹੈਗੀਆਂ, ਉਹਦੇ ਵਿੱਚ ਹੁਸ਼ਿਆਰਪੁਰ ਸੀਟ ਤੋਂ ਸਾਡੇ ਬੀਜੇਪੀ ਵੱਲੋਂ ਮੈਡਮ ਅਨੀਤਾ ਸੋਮ ਪ੍ਰਕਾਸ਼, ਆਪ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ, ਬਾਕੀ ਅਕਾਲੀ ਦਲ ਵੱਲੋਂ ਠੰਡਲ ਸਾਹਿਬ ਔਰ ਕਾਂਗਰਸ ਪਾਰਟੀ ਵੱਲੋਂ ਜਿਹੜੇ ਹੈਗੇ ਨੇ ਯਾਮਿਨੀ ਗੋਮਰ ਜੀ ਹੈਗੇ ਨੇ। ਇਸ ਕਰਕੇ ਜਿੱਥੇ ਯਾਮਿਨੀ ਗੋਮਰ ਦੇ ਆਪਾਂ ਮੁਕਾਬਲੇ 'ਚ ਦੇਖੀਏ, ਇਹ ਸਾਰੇ ਕੈਂਡੀਡੇਟ ਜਿਹੜੇ ਹੈਗੇ ਨੇ ਇਹ ਧਨਾਢ ਹੈਗੇ ਨੇ, ਪੈਸੇ ਵਾਲੇ ਹੈਗੇ ਨੇ। ਤੇ ਸਾਡੇ ਜੋ ਕੈਂਡੀਡੇਟ ਹੈਗੇ ਨੇ ਯਾਮਿਨੀ ਗੋਮਰ ਜੀ, ਉਹ ਪੜ੍ਹੇ ਲਿਖੇ ਹੈਗੇ ਨੇ, ਗਰੀਬ ਪਰਿਵਾਰ ਚੋਂ ਹੈਗੇ ਨੇ, ਉਹ ਇੱਕ ਸਧਾਰਨ ਫੈਮਿਲੀ ਚੋਂ ਹੈਗੇ ਨੇ। ਔਰ ਮੈਂ ਉਮੀਦ ਕਰਦਾ ਕਿ ਇੱਕ ਜੂਨ ਨੂੰ ਜਦੋਂ ਵੋਟਾਂ ਪੈਣਗੀਆਂ ਤੇ ਸਾਰੇ ਹੀ ਹੁਸ਼ਿਆਰਪੁਰ ਹਲਕੇ ਤੋਂ ਜਿਹੜੇ ਹੈਗੇ ਔਰ ਖਾਸ ਕਰਕੇ ਫਗਵਾੜੇ ਹਲਕੇ ਤੋਂ ਲੋਕੀ ਵੱਧ ਤੋਂ ਵੱਧ ਵੋਟਾਂ ਪਾਉਣਗੇ, ਕਿਉਂਕਿ ਕਿਉਂਕਿ ਆਮ ਜਨਤਾ ਨੇ, ਆਮ ਵੋਟਰ ਨੇ ਜਿਹੜਾ ਹੈਗਾ ਜਿੱਥੇ ਸਾਰੇ ਦੇਸ਼ ਵਿੱਚ ਇਹ ਮਨ ਬਣਾਇਆ ਹੈਗਾ ਕਿ ਇਸ ਵਾਰੀ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਵਿੱਚ ਜੋ ਬੀਜੇਪੀ ਦੀ ਸਰਕਾਰ ਹੈ ਉਹਨੂੰ ਚੱਲਦੇ ਕਰਨਾ ਹੈਗਾ, ਕਿਉਂਕਿ ਪਿਛਲੇ ਦਸ ਸਾਲਾਂ ਦੇ ਵਿੱਚ ਇਹਨਾਂ ਵੱਲੋਂ ਆਮ ਜਨਤਾ ਦੀ ਸੇਵਾ ਕਰਨ ਦੀ ਬਜਾਏ ਜਿਹੜਾ ਹੈਗਾ ਧਨਾਢ ਲੋਕ ਹੈਗੇ ਨੇ, ਅਡਾਨੀ ਅੰਬਾਨੀ ਹੈਗੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਮੁਨਾਫਾ ਦੇਣ ਵਾਸਤੇ ਸਾਰੀਆਂ ਪਾਲਿਸੀ ਉੱਧਰ ਬਣਾਈ ਗਈਆਂ ਹੈਗੀਆਂ, ਆਮ ਜਨਤਾ ਵਾਸਤੇ ਕੁਛ ਨਹੀਂ ਕੀਤਾ ਗਿਆ। ਤਾਂ ਲੋਕਾਂ ਨੇ ਸਾਰੇ ਦੇਸ਼ ਵਿੱਚ ਮਨ ਬਣਾਇਆ। ਉਸੇ ਕੜੀ ਵਿੱਚ ਜਿਹੜਾ ਹੈਗਾ ਫਗਵਾੜੇ ਵਿੱਚ ਵੀ ਆਮ ਲੋਕਾਂ ਨੇ ਇਹ ਧਾਰਨਾ ਬਣਾ ਲਈ ਹੈਗੀ ਹੈ ਕਿ ਅਸੀਂ ਸ਼੍ਰੀਮਤੀ ਯਾਮਿਨੀ ਗੋਮਰ ਜੀ ਨੂੰ ਇੱਕ ਜੂਨ ਨੂੰ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਉਣਾ ਹੈਗਾ। ਔਰ ਇਹ ਗੱਲ ਆਮ ਪਿੰਡਾਂ ਵਿੱਚ ਵੀ ਜਾਈਦਾ, ਉਹਦੇ ਵਿੱਚ ਵੀ ਜਿਹੜਾ ਹੈਗਾ ਆਮ ਪਿੰਡਾਂ ਵਿੱਚ ਲੋਕ ਇਹੀ ਕਹਿੰਦੇ ਹੈਗੇ ਨੇ ਇਸ ਵਾਰੀ ਅਸੀਂ ਕਾਂਗਰਸ ਸਰਕਾਰ ਬਣਾਉਣੀ ਹੈਗੀ ਹੈ। ਔਰ ਉਹ ਕਹਿੰਦੇ ਹੈਗੇ ਨੇ ਕਿ ਇੱਕ ਕਾਂਗਰਸ ਸਰਕਾਰ ਹੀ ਇਹੋ ਜਿਹੀ ਪਾਰਟੀ ਹੈਗੀ ਹੈ ਜਿਹੜੀ ਪਾਰਟੀ ਹੈਗੀ ਹੈ ਉਹ ਆਮ ਲੋਕਾਂ ਦਾ ਭਲਾ ਕਰਦੀ ਹੈਗੀ ਹੈ, ਲੋਕਾਂ ਦੀਆਂ ਵੈਲਫੇਅਰ ਦੀਆਂ ਸਕੀਮਾਂ ਲਿਆਉਂਦੀ ਹੈਗੀ ਹੈ। ਕਿਉਂਕਿ ਪਿਛਲੇ ਦਸ ਸਾਲਾਂ ਦੇ ਵਿੱਚ ਜਿੰਨੀਆਂ ਵੀ ਮੋਦੀ ਸਾਹਿਬ ਨੇ ਪਾਲਿਸੀਆਂ ਜਾਂ ਲਿਆਂਦੀਆਂ ਹੈਗੀਆਂ ਉਹ ਸਾਰੀਆਂ ਸਰਦਾਰ ਮਨਮੋਹਨ ਸਿੰਘ ਦੇ ਟਾਈਮ 'ਤੇ ਬਣੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਇਹ ਤਰੋੜ ਮਰੋੜ ਕੇ ਜਿਹੜਾ ਲਾਗੂ ਕੀਤਾ ਗਿਆ ਹੈਗਾ। ਇਸ ਕਰਕੇ ਸਾਨੂੰ ਪੂਰੀ ਉਮੀਦ ਹੈਗੀ ਹੈ ਇੱਕ ਜੂਨ ਨੂੰ ਜਦੋਂ ਵੋਟਾਂ ਪੈਣੀਆਂ ਹੈਗੀਆਂ ਤਾਂ ਸਾਡੇ ਕਾਂਗਰਸ ਦੇ ਕੈਂਡੀਡੇਟ ਸ਼੍ਰੀਮਤੀ ਯਾਮਿਨੀ ਗੋਮਰ ਜੀ ਵੱਡੇ ਮਾਰਜਨ ਨਾਲ ਜਿੱਤ ਕੇ ਜਿਹੜਾ ਹੈਗਾ ਹੁਸ਼ਿਆਰਪੁਰ ਦੀ ਨੁਮਾਇੰਦਗੀ ਜਿਹੜੀ ਹੈਗੀ ਹੈ ਲੋਕ ਸਭਾ 'ਚ ਕਰਨਗੇ।
ਸਰ, ਕਿਸ ਪਾਰਟੀ ਨਾਲ ਯਾਮਿਨੀ ਜੀ ਦਾ ਜਿਹੜਾ ਮੁਕਾਬਲਾ ਦੇਖਦੇ ਹੋ?
ਔਰ ਇਹਦੇ ਵਿੱਚ ਇਸ ਤਰ੍ਹਾਂ ਹੈ ਮੁਕਾਬਲਾ, ਕਿਉਂਕਿ ਜੇ ਕਹੀਏ ਆਪਾਂ ਮੁਕਾਬਲਾ ਸਾਰਿਆਂ ਨਾਲ ਹੁੰਦਾ, ਸਾਰੇ ਕੈਂਡੀਡੇਟ ਜਿਹੜੇ ਹੈਗੇ ਬਰਾਬਰ ਹੀ ਹੁੰਦੇ ਹੈਗੇ ਨੇ, ਕੋਈ ਕਿਸੇ ਨਾਲ ਘੱਟ ਨਹੀਂ ਹੁੰਦਾ ਹੈਗਾ। ਉਸ ਕਰਕੇ ਕੈਂਡੀਡੇਟ ਜੇ ਇਹ ਦੇਖਣ ਲੱਗ ਜਾਵੇ ਵੀ ਮੈਂ ਮੇਰਾ ਇਹਦੇ ਨਾਲ ਮੁਕਾਬਲਾ ਜਾਂ ਉਹਦੇ ਨਾਲ ਨਹੀਂ ਮੁਕਾਬਲਾ, ਕੈਂਡੀਡੇਟ ਨੂੰ ਜਿਹੜਾ ਹੈਗਾ ਆਪਦੀ ਸਮਰੱਥਾ ਅਨੁਸਾਰ ਵੱਧ ਤੋਂ ਵੱਧ ਜਿਹੜਾ ਹੈਗਾ ਲੋਕਾਂ ਤੱਕ, ਵੋਟਰ ਤੱਕ ਅਪਰੋਚ ਕਰਨੀ ਚਾਹੀਦੀ ਹੈ। ਔਰ ਇਹ ਨਹੀਂ ਦੇਖਣਾ ਚਾਹੀਦਾ ਕਿ ਫਲਾਨੀ ਪਾਰਟੀ ਕੀ ਕਰ ਰਹੀ ਹੈ, ਆਪਦੀ ਜੋ ਵੀ ਤੁਸੀਂ ਸਟ੍ਰੈਟਜੀ ਬਣਾਈ ਹੈ ਉਹ 'ਤੇ ਚੱਲਣਾ ਚਾਹੀਦਾ। ਔਰ ਵੱਧ ਤੋਂ ਵੱਧ ਜਿਹੜੇ ਵੋਟਰਾਂ ਨੂੰ ਜਿਹੜਾ ਹੈਗਾ ਤੁਸੀਂ ਕੰਟੈਕਟ ਕਰਕੇ ਉਹਨਾਂ ਨੂੰ ਆਪਣੇ ਜਿਹੜੇ ਹੈਗੇ ਵਿਚਾਰਾਂ ਨਾਲ ਦੱਸਣਾ ਹੈਗਾ ਔਰ ਆਪਣੀ ਜੋ ਵੀ ਤੁਸੀਂ ਮਨ 'ਚ ਕੋਈ ਪਾਲਿਸੀ ਵਗੈਰਾ ਬਣਾਈ ਹੈ ਜਾਂ ਕੋਈ ਵੀ ਤੁਸੀਂ ਆਪਣਾ ਜਿਹੜਾ ਕੋਈ ਬਣਾਇਆ ਵੀ ਅਸੀਂ ਇਸ ਏਰੀਏ ਵਿੱਚ ਆਹ ਕਰਨਾ ਚਾਹੁੰਦੇ ਹੈਗੇ, ਤਾਂ ਉਹ ਬਣਾ ਕੇ ਜਿਹੜਾ ਲੋਕਾਂ ਦੀ ਤਰਤੀਬ ਦੇਣਾ ਚਾਹੀਦਾ ਤਾਂ ਜੋ ਲੋਕ ਤੁਹਾਨੂੰ ਵੱਧ ਤੋਂ ਵੱਧ ਵੋਟਾਂ ਦੇਣ।
ਸਰ, ਚਹੇੜੂ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਅੱਜ ਤੁਹਾਨੂੰ?
ਚਹੇੜੂ 'ਚ ਜਿਸ ਤਰ੍ਹਾਂ ਕਿ ਬਾਬਾ ਜੀ ਨੇ ਅਤੇ ਬਾਬਾ ਬਲਜੀਤ ਸਿੰਘ ਜੀ ਨੇ ਅਤੇ ਉਹਨਾਂ ਨੇ ਜਿਹੜਾ ਹੈਗਾ ਔਰ ਸਾਰੇ ਪਿੰਡ ਬੰਦੇ ਪਤਵੰਤੇ ਸੱਜਣਾਂ ਨੇ ਜਿਹੜਾ ਹੈਗਾ ਮਿਲ ਕੇ ਉਹ ਜਿਹੜਾ ਹੈਗਾ ਬਹੁਤ ਹੀ ਅੱਛੀ ਇੱਥੇ ਮੀਟਿੰਗ ਕਰਵਾਈ ਹੈਗੀ ਹੈ। ਔਰ ਜਿਸ ਤਰ੍ਹਾਂ ਕਿ ਮੈਂ ਪਹਿਲਾਂ ਆਖਿਆ ਕਿ ਪਿੰਡਾਂ ਵਿੱਚ ਸਾਰੇ ਲੋਕ ਜਾਣਦੇ ਹੈਗੇ ਕਿ ਨਹੀਂ ਬੀਜੇਪੀ ਸਰਕਾਰ ਔਰ ਆਪ ਸਰਕਾਰ ਨੇ ਜਿਹੜਾ ਹੈਗਾ ਆਮ ਲੋਕਾਂ ਦੇ ਜਿਹੜਾ ਹੈਗਾ ਭਲੇ ਵਾਸਤੇ ਜਾਂ ਉਹਨਾਂ ਦਾ ਕਲਿਆਣ ਕਰਨ ਵਾਸਤੇ ਕੁਛ ਨਹੀਂ ਕੀਤਾ। ਔਰ ਅੱਜ ਲੋਕਾਂ ਨੂੰ ਜਿਹੜਾ ਹੈਗਾ ਸਰਦਾਰ ਮਨਮੋਹਨ ਸਿੰਘ ਦਾ ਜਿਹੜਾ ਰੂਲ ਸੀਗਾ ਜਾਂ ਉਹਨਾਂ ਦਾ ਸ਼ਾਸਨ ਸੀ ਜਾਂ ਜੋ ਉਹਨਾਂ ਨੇ ਸੇਵਾ ਉਦੋਂ ਕੀਤੀ ਉਹ ਯਾਦ ਆ ਰਹੇ ਨੇ, ਤੇ ਇਸ ਕਰਕੇ ਵੱਡੀ ਗਿਣਤੀ ਵਿੱਚ ਲੋਕੀ ਜਿਹੜਾ ਹੈਗਾ ਕਾਂਗਰਸ ਵੱਲ ਵੋਟ ਪਾਉਣ ਨੂੰ ਆ ਰਹੇ ਨੇ।
Thank you.